ਮੈਂ ਗੰਨਤ ਕੌਰ, ਦਸਵੀਂ ਜਮਾਤ ਵਿੱਚ ਪੜ੍ਹਦੀ ਸੀ ਤੇ ਸਪਰਿੰਗਡੇਲ ਸੀਨੀਅਰ ਸਕੂਲ।
ਅਹ ਤੁਸੀਂ ਅਹ, ਪਹਿਲਾ ਦਰਜਾ ਹਾਸਿਲ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ? ਕਿੰਨੀ ਖੁਸ਼ੀ ਮਹਿਸੂਸ ਹੋ ਰਹੀ, ਕਿੰਨੀ ਮਿਹਨਤ ਲੱਗੀ ਇਸ ਵਿੱਚ?
ਖੁਸ਼ੀ ਤੇ ਬਹੁਤ ਹੋ ਰਹੀ ਹੈ। ਮਿਹਨਤ ਸਾਰੇ ਹੀ ਕਰਦੇ ਨੇ ਤੇ ਮੈਂ ਵੀ ਉਨੀ ਹੀ ਕੀਤੀ ਜਿੰਨੇ ਬਾਕੀ ਸਾਰੇ ਕਰਦੇ ਨੇ। ਬਸ ਰੱਬ ਦਾ ਜਿਹੜਾ ਹੱਥ।
ਇੱਕ ਪਹਿਲੇ ਦਰਜੇ ਦੀ ਗੱਲ ਕਰੀਏ ਕਿ ਪਹਿਲਾ ਦਰਜਾ ਹਾਸਿਲ ਕਰਨਾ ਹੁੰਦਾ ਹੈ, ਦਿਨ ਰਾਤ ਦੀ ਮਿਹਨਤ ਕਰਕੇ ਕਿੰਨੇ ਅਹ, ਘੰਟੇ ਜਿਹੜੀ ਸਟੱਡੀ ਰੋਜ਼ ਦੀ ਕੀਤੀ ਜਾਂਦੀ ਸੀ ਤੇ ਟੀਚਰ ਸਾਹਿਬਾਨਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਹੈ?
ਜਿੱਦਾਂ ਸਵੇਰੇ ਪਹਿਲਾਂ ਸਕੂਲ ਜਾ ਕੇ ਤੇ ਫਿਰ ਵਾਪਸ ਆ ਕੇ ਹੋਮਵਰਕ ਵਗੈਰਾ ਕਰਨਾ ਤੇ ਰਿਵੀਜ਼ਨ ਵਗੈਰਾ ਕਰਨੀ, ਬਸ ਇੰਨਾ ਹੀ ਹੁੰਦਾ ਸੀ। ਬਾਕੀ ਪੇਪਰਾਂ ਦੇ ਦਿਨਾਂ ਵਿੱਚ ਜਿੱਦਾਂ ਬਾਰਾਂ ਤੇਰਾਂ ਘੰਟੇ ਜਿਹੜਾ ਉਹ ਪੜ੍ਹਨਾ ਸੀਗਾ, ਬਾਕੀ ਤੇ ਸਿਰਫ ਰਿਵੀਜ਼ਨ ਹੀ ਸੀ। ਸਕੂਲ ਜਾ ਕੇ ਜੋ ਮੈਮ ਨੇ ਦੱਸਣਾ ਰੋਜ਼, ਉਹ ਵਧੀਆ ਤਰ੍ਹਾਂ ਕਰ ਲੈਣਾ, ਉਹ ਸੁਣਨਾ ਵਧੀਆ ਤਰ੍ਹਾਂ, ਮੇਨ ਇਹੀ ਸੀਗਾ। ਤੇ ਜਿੱਦਾਂ ਟੀਚਰ ਸਾਡੇ, ਸਪੈਸ਼ਲੀ ਸਾਡੇ ਕਲਾਸ ਟੀਚਰ ਹਰਮਨ ਮੈਮ, ਉਹ ਬੜੇ ਵਧੀਆ ਸੀਗੇ। ਉਹ ਸਾਨੂੰ ਜਿੱਦਾਂ ਸਿਰਫ ਆਪਣੇ ਸਬਜੈਕਟ ਦੇ ਨਹੀਂ, ਹਰ ਸਬਜੈਕਟ ਦੀ, ਈਵਨ ਜ਼ਿੰਦਗੀ ਦੀਆਂ ਗਾਈਡਲਾਈਨਸ ਬੜੇ ਵਧੀਆ ਤਰ੍ਹਾਂ ਦਿੰਦੇ ਸੀਗੇ।
ਜੇ ਹੁਣ ਫਿਊਚਰ ਦੀ ਗੱਲ ਕਰੀਏ, ਫਿਊਚਰ 'ਚ ਕੀ ਕਰਨਾ ਚਾਹੁੰਦੇ ਹੋ? ਕਿੰਨੀ ਕੁ ਮਿਹਨਤ ਜਾਰੀ ਹੈ ਫਿਊਚਰ ਨੂੰ ਲੈ ਕੇ?
ਫਿਊਚਰ ਵਿੱਚ ਹਾਲੇ ਮੈਂ ਮੈਡੀਕਲ ਲਿੱਤੀ ਹੈ ਤੇ ਮੇਰਾ ਸੁਪਨਾ ਤਾਂ ਡਾਕਟਰ ਬਣਨ ਦਾ ਹੈ, ਪਰ ਬਾਕੀ ਪਰਮਾਤਮਾ ਦੀ ਮਿਹਰ ਕਿ ਉਹਨੇ ਜੇ ਉਹ ਬਣਾਉਣਾ ਹੋਈ।
ਮੰਮਾ ਪਾਪਾ ਦਾ ਕਿੰਨਾ ਕੁ ਸਹਿਯੋਗ ਹੈ? ਕਦੀ ਅਹ, ਝਿੜਕ ਪਈ ਹੈ ਤਾਂ ਪੜ੍ਹਨ ਤੋਂ ਲੈ ਕੇ?
ਨਹੀਂ, ਪੜ੍ਹਨ ਤੋਂ ਕਦੀ ਝਿੜਕ ਨਹੀਂ ਪਈ ਕਿਉਂਕਿ ਆਪੇ ਪੜ੍ਹਦੀ ਸੀਗੀ ਬਚਪਨ ਤੋਂ, ਤੇ ਫਿਰ ਇਦਾਂ ਹੈ ਨਹੀਂ ਸੀਗੀ ਉਹਨਾਂ ਨੇ ਫੋਰਸ ਕੀਤਾ ਪੜ੍ਹਨ ਨੂੰ ਜਾਂ ਕੁਛ, ਤੇ ਕਦੀ ਕਿਹਾ ਵੀ ਨਹੀਂ ਕਿ ਕੁਛ ਇਦਾਂ ਹੋ ਗਿਆ, ਮਾੜੇ ਆਏ ਜਾਂ ਵਧੀਆ ਆਏ। ਉਹ ਵੀ ਖੁਸ਼ ਸੀ ਤੇ ਨਾਲ ਰੋਜ਼ ਉਹਨਾਂ ਨੇ ਜਿੱਦਾਂ ਖਾਣਾ ਜਿਹੜਾ ਮੰਮਾ ਨੇ ਖਾਣਾ ਬਣਾਉਣਾ, ਪਾਪਾ ਨੇ ਜਿਹੜਾ ਵੀ ਵਧੀਆ ਜੋ ਮੈਨੂੰ ਚਾਹੀਦਾ ਉਹ ਸਾਰਾ ਕੁਝ ਮਿਲ ਜਾਣਾ। ਬਸ ਇਹੀ ਸੀਗਾ ਕਿ ਬੜਾ ਵਧੀਆ ਇਮੋਸ਼ਨਲ ਤੇ ਫਾਈਨੈਂਸ਼ੀਅਲ ਸਾਰਾ ਹੀ ਸਪੋਰਟ, ਜਿਹੜਾ ਸਪੋਰਟ ਬੇਸ ਹੀ ਪੇਰੈਂਟਸ ਸੀ।
ਅਹ, ਤੇ ਕਲਾਸਮੇਟਸ ਦੀ ਗੱਲ ਕਰੀਏ, ਕਿੰਨੇ ਕੁ ਖੁਸ਼ ਨੇ ਤੁਹਾਡੇ ਜਿਹੜੇ ਸਾਥੀ ਹੈ, ਉਹ ਕੰਗ੍ਰੈਚੁਲੇਸ਼ਨ ਕਰਦੇ ਨੇ ਤੁਹਾਨੂੰ?
ਹਾਂਜੀ, ਸਾਰਿਆਂ ਨੇ ਮੈਨੂੰ ਬੋਲਿਆ ਤੇ ਮੇਰਾ ਜਿਹੜਾ ਇੱਕ ਕਲਾਸਮੇਟ ਮੇਰਾ ਦੋਸਤ ਹੀ ਹੈ, ਉਹ ਵੀ ਸੈਕਿੰਡ ਆਇਆ ਤੇ ਮੈਨੂੰ ਹੋਰ ਜ਼ਿਆਦਾ ਖੁਸ਼ੀ ਹੋਈ ਕਿਉਂਕਿ ਸਾਡੇ ਸਾਰੇ ਜਿਹੜੇ ਦੋਸਤ ਸੀਗੇ ਉਹਨਾਂ ਦੇ ਪਚਾਨਵੇਂ ਅਬਵ ਆਏ ਤੇ ਫਿਰ ਹੋਰ ਜ਼ਿਆਦਾ ਸਾਨੂੰ ਖੁਸ਼ੀ ਹੋਈ।
ਹੂੰ। ਹੁਣ ਅਗਲੀਆਂ ਕਲਾਸਾਂ 'ਚ ਮਿਹਨਤ ਕਰਨੀ, ਇਸ ਤੋਂ ਜ਼ਿਆਦਾ ਅਚੀਵਮੈਂਟਸ ਕਰਨੀ?
ਉਮੀਦ ਤਾਂ ਇਹੀ ਹੈ ਕਿ ਮੈਂ ਕਰਾਂਗੀ ਮਿਹਨਤ ਜ਼ਿਆਦਾ ਤੇ ਆਪਣੇ ਮਾਂ ਪਿਓ ਦਾ, ਆਪਣੇ ਸਕੂਲ ਦਾ, ਟੀਚਰਾਂ ਦਾ, ਸਾਰਿਆਂ ਦਾ ਨਾਮ ਰੌਸ਼ਨ।
ਕੀ ਨਾਮ ਹੈ?
ਮੇਰਾ ਨਾਮ ਡਾਕਟਰ ਹਰਦੀਪ ਸਿੰਘ ਔਰ ਮੈਂ ਪਿਛਲੇ ਪੱਚੀ ਸਾਲ ਤੋਂ ਅਹ, ਅੰਮ੍ਰਿ- ਅੰਮ੍ਰਿਤਸਰ ਦੇ ਵਿੱਚ ਹਰਦੀਪ ਹੋਮਪੈਥੀ ਹਸਪੀਟਲ ਚਲਾ ਰਿਹਾ। ਤੇ ਅਸੀਂ ਮਤਲਬ ਸ਼ੁਰੂ ਤੋਂ ਹੀ ਇੱਛਾ ਰੱਖੀ ਸੀਗੀ ਆਪਣੇ ਬੱਚਿਆਂ ਦੇ ਕਿ ਬੱਚੇ ਮੇਰੇ ਦੋਨੋਂ ਹੀ ਮਿਹਨਤੀ ਨੇ ਤੇ ਅਸੀਂ ਇਹਨਾਂ ਨੂੰ ਜੋ ਮੈਕਸਿਮਮ ਸਾਡੇ ਕੋਲ ਹੋਇਆ, ਇਹਨਾਂ ਦੀ ਪੜ੍ਹਾਈ ਰਿਲੇਟਡ ਕੁਝ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ ਤੇ ਅਸੀਂ ਆਪਣੇ ਡਾਕਟਰੀ ਨੂੰ ਛੱਡ ਕੇ ਇਹਨਾਂ ਦੀ ਜ਼ਰੂਰਤ ਨੂੰ ਪਹਿਲਾਂ ਪੂਰਾ ਕਰਨ ਦੀ ਕੋਸ਼ਿਸ਼ ਕੀਤੀ।
ਹੂੰ।
ਤੇ ਅੱਜ ਉਸ ਚੀਜ਼ ਦਾ ਰਿਜ਼ਲਟ ਆ ਕਿ ਮੇਰੀ ਬੇਟੀ ਨੇ ਮਤਲਬ ਅੰਮ੍ਰਿਤਸਰ ਦੇ ਵਿੱਚੋਂ ਟੌਪ ਕੀਤਾ ਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਆ। ਤੇ ਮੈਂ ਚਾਹੁੰਦਾ ਕਿ ਪੰਜਾਬ ਦੀਆਂ ਸਾਰੀਆਂ ਧੀਆਂ ਮੇਰੀ ਬੱਚੀ ਵਾਂਗੂ ਟੌਪ ਕਰਨ ਤੇ ਅੱਗੇ ਵਧਣ ਤੇ ਪੰਜਾਬ ਦਾ ਨਾਂ ਜਿਹੜਾ ਪੂਰੇ ਦੁਨੀਆ ਦੇ ਵਿੱਚ ਚਮਕਾਉਣ। ਤੇ ਇਸ ਤਰ੍ਹਾਂ ਹੀ ਹਰੇਕ ਘਰ ਦੇ ਵਿੱਚ, ਜਿਸ ਤਰ੍ਹਾਂ ਸਾਡੇ ਘਰ ਖੁਸ਼ੀਆਂ ਆਈਆਂ, ਇਸ ਤਰ੍ਹਾਂ ਹਰੇਕ ਘਰ ਦੇ ਵਿੱਚ ਖੁਸ਼ੀਆਂ ਆਉਣ, ਕਿਉਂਕਿ ਧੀਆਂ ਨਾਲ ਹੀ ਬਰਕਤਾਂ ਹੁੰਦੀਆਂ ਤੇ ਧੀਆਂ ਹੀ ਮਤਲਬ ਬਹੁਤ ਜ਼ਿਆਦਾ ਖੁਸ਼ੀ ਦਿੰਦੀਆਂ।
ਅ, ਮੇਰਾ ਨਾਮ ਡਾਕਟਰ ਹਰਪ੍ਰੀਤ ਕੌਰ ਹੈ ਔਰ ਮੈਂ ਐਮਡੀ ਹੋਮੋਪੈਥੀ ਮੈਡੀਸਿਨ ਕੀਤੀ ਹੋਈ ਹੈ। ਮੈਂ ਪ੍ਰੈਕਟਿਸ ਕਰ ਰਹੀ ਹਾਂ। ਤੇ ਮੇਰੀ ਬੇਟੀ ਨੇ ਜੋ ਸਾਡਾ ਅ, ਮਾਣ ਨਾਲ ਸਿਰ ਉੱਚਾ ਕੀਤਾ ਹੈ, ਉਹਦੇ ਲਈ ਤੇ ਮੈਂ ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇੰਨੇ ਸਾਲਾਂ ਦੀ ਮਿਹਨਤ ਤੇ ਉਹਦੀ ਅ, ਉਹਦਾ ਡਿਸਪਲਿਨ, ਉਹਦੀ ਡਿਟਰਮੀਨੇਸ਼ਨ, ਉਹਦੀ ਡੈਡੀਕੇਸ਼ਨ, ਇਹ ਸਭ ਉਹਦਾ ਹੀ ਰਿਜ਼ਲਟ ਹੈਗਾ।
ਤੇ ਜਿਹੜੇ ਮੈਮ ਬੱਚੇ ਘਰ ਦੇ ਵਿੱਚ ਫਸਟ ਆਉਂਦੇ ਨੇ, ਕਿੱਦਾਂ ਦੀ ਖੁਸ਼ੀ ਮਹਿਸੂਸ ਹੁੰਦੀ ਹੈ? ਤੁਹਾਡੀਆਂ ਅੱਖਾਂ ਵੀ ਨਮ ਹੋ ਗਈਆਂ ਗੱਲ ਕਰਦੇ ਹੋਏ।
ਹਮ।
ਸ਼ਰਾਰਤ ਸ਼ਰੂਰਤ ਕਰਦੀ ਕਦੀ ਇਹ ਧੀ ਰਾਣੀ?
ਅਹ, ਨਹੀਂ, ਆਬਵੀਅਸਲੀ ਇਹ ਸ਼ਰਾਰਤੀ ਤੇ ਹੈਗੀ ਹੈ, ਬਟ ਉਹਦੀਆਂ ਸ਼ਰਾਰਤਾਂ ਜਿਹੜੀਆਂ ਨੇ ਮਿੱਠੀਆਂ ਹੀ ਨੇ। ਮੇਰੇ ਦੋਨੋਂ ਬੱਚਿਆਂ ਦੀਆਂ ਬੜੀਆਂ ਮਿੱਠੀਆਂ ਸ਼ਰਾਰਤਾਂ ਨੇ ਤੇ ਉਹ ਹਮੇਸ਼ਾ ਤੋਂ ਹੀ ਮਤਲਬ ਅਹ, ਬਹੁਤ ਵਧੀਆ ਬੱਚੇ ਰਹੇ ਨੇ। ਕਦੀ ਵੀ ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਆਈ।
ਨਹੀਂ, ਇਹ ਖੁਸ਼ੀ ਦੇ ਅੱਥਰੂ ਕਹਿ ਸਕਦੇ ਹਾਂ।
ਹਾਂ। ਬਿਲਕੁਲ। ਤੇ ਹਮੇਸ਼ਾ ਹੀ ਐਕਚੁਅਲੀ ਜਦੋਂ ਵੀ ਮੈਂ ਕਦੀ ਸਕੂਲ ਵੀ ਜਾਂਦੀ ਹਾਂ ਉਹਨਾਂ ਦੀ ਪੇਰੈਂਟਸ ਮੀਟ ਵਾਸਤੇ ਵੀ, ਤੇ ਅਹ, ਅਹ, ਜਿਸ ਤਰ੍ਹਾਂ ਦਾ ਟੀਚਰਸ ਦਾ ਉਹਦੇ ਚ ਕੌਨਫੀਡੈਂਸ ਹੁੰਦਾ ਹੈ, ਉਹਦੇ ਤੇ ਵਿਸ਼ਵਾਸ ਹੁੰਦਾ ਹੈ, ਅਹ, ਉਹ ਵੇਖ ਕੇ ਮੈਨੂੰ ਹਮੇਸ਼ਾ ਹੀ ਅਹ, ਇੱਕ ਮਾਣ ਮਹਿਸੂਸ ਹੁੰਦਾ ਹੈ ਤੇ ਮੈਂ ਪਰਮਾਤਮਾ ਦੀ ਹਮੇਸ਼ਾ ਹੀ ਸ਼ੁਕਰਗੁਜ਼ਾਰ ਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨੇ ਅੱਛੇ ਬੱਚੇ ਦਿੱਤੇ।
ਅਹ ਜੋ ਸੋਚਿਆ ਸੀ ਬੱਚਿਆਂ ਨੂੰ ਲੈ ਕੇ, ਉਹ ਹਾਸਿਲ ਹੋਇਆ?
ਆਬਵੀਅਸਲੀ, ਬਿਲਕੁਲ ਹੋ ਰਿਹਾ ਹੈ ਤੇ ਮੈਂ ਪਰਮਾਤਮਾ ਅੱਗੇ ਇਹੀ ਅਹ, ਅਰਦਾਸ ਕਰਦੀ ਹਾਂ ਕਿ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖਣ ਤੇ ਅਹ, ਮੇਰੇ ਬੱਚੇ ਹਮੇਸ਼ਾ ਅਹ, ਇੱਕ ਚੰਗੇ ਇਨਸਾਨ ਬਣਨ। ਜੋ ਵੀ ਉਹਨਾਂ ਨੇ ਅੱਗੇ ਅਹ, ਪਰਮਾਤਮਾ ਦੀ ਮਰਜ਼ੀ ਹੈ ਉਹਨਾਂ ਨੇ ਕੀ ਕਰਨਾ ਹੈ, ਕੀ ਬਣਨਾ ਹੈ, ਪਰ ਉਹ ਹਮੇਸ਼ਾ ਵਧੀਆ ਬਣਨ ਤੇ ਸਮਾਜ ਨੂੰ ਇੱਕ ਵਧੀਆ ਦਿਸ਼ਾ ਵਿੱਚ ਲੈ ਕੇ ਜਾਣ।